ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਨੇ ਕਿ ਉਪਰਾਲਾ ਕੀਤਾ, ਅੱਜ ਦੀ ਇਸ ਮੀਟਿੰਗ ਨੂੰ ਜਨ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ। Thank you very much, sir.
ਤੁਸੀਂ ਆਏ ਕਿ ਪੈਂਤੀ ਸਾਲ ਚ ਪਹਿਲੀ ਵਾਰੀ ਸਾਰਾ ਏਰੀਆ ਕਲੀਅਰ ਹੋਇਆ।
ਨਹੀਂ ਨਹੀਂ ਕੋਈ ਨਹੀਂ ਭਾਜੀ, ਮੈਨੂੰ ਯਾਦ ਆ ਗਿਆ, ਆਪਾਂ ਭੇਜੇ ਸੀ ਏਟ ਸਾਰੇ।
ਹਾਂਜੀ ਹਾਂਜੀ, ਪੱਕੀਆਂ ਡਿਊਟੀਆਂ ਲੱਗੀਆਂ ਸਰ, ਜਿਹੜੀਆਂ ਉਹ ਲੱਗੀਆਂ ਰਹਿਣ, ਨਾ ਚੇਂਜ ਹੋਣ ਤੇ ਸਰ ਬੜਾ ਵਧੀਆ ਉਪਰਾਲਾ ਹੋਣਾ।
ਗਗਨ ਜੀ, ਸ਼ੋਰ ਕਰਨਾ ਐਵਰੀ ਡੇ।
ਬਹੁਤ ਬਹੁਤ ਸਰ ਧੰਨਵਾਦ।
ਵੀ ਸਾਨੂੰ ਤੁਹਾਡੇ ਕੋਲੋਂ ਬਹੁਤ ਜ਼ਿਆਦਾ ਉਮੀਦਾਂ ਨੇ ਔਰ ਸਾਨੂੰ ਉਮੀਦ ਹੈ ਕਿ ਇਹ ਸਾਡੀਆਂ ਉਮੀਦਾਂ ਤੇ ਤੁਸੀਂ ਪੂਰਾ ਉਤਰੋਗੇ, ਕਿਉਂਕਿ ਤੁਹਾਡਾ ਜੋ ਤੁਸੀਂ ਇਹ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਰੇ ਤੁਹਾਡੇ ਨਾਲ ਪਿਆਰ ਕਰਦੇ ਨੇ ਔਰ ਸ਼ਾ- ਸਾਰੇ ਹੀ ਲਾਅ ਐਂਡ ਆਰਡਰ ਵਾਲੇ ਬੰਦੇ ਨੇ, ਵਪਾਰੀ ਬੰਦੇ ਚਾਹੁੰਦੇ ਨੇ ਕਿ ਤੁਹਾਡਾ ਤੁਹਾਡੇ ਦੇ ਨਾਲ ਜਿਹੜਾ ਤਾਲਮੇਲ ਬਣੇ।
ਕੋਈ ਗੱਲ ਨਹੀਂ, ਇਹ ਫੋਰਮ ਦੇ ਵਿੱਚ ਆਪਾਂ ਇਹਨੂੰ ਗੱਲ ਨੂੰ ਵੀ ਰੱਖ ਦਿੰਦੇ ਆ।
ਇਹਦਾ the time limit should be defined ਕਿ ਉਹ ਥਰਟੀ ਡੇਜ਼ ਜਾਂ ਸਿਕਸਟੀ ਡੇਜ਼, ਜੇ ਆਊਟ ਆਫ ਆਊਟ ਸਟੇਸ਼ਨ ਹੈ ਸਿਕਸਟੀ ਡੇਜ਼ ਕਰ ਲਓ, ਨੱਬੇ ਡੇਜ਼ ਕਰ ਲਓ, but there should be the time limit for that.
ਆਪਣੇ ਮੇਰੇ ਆਫਿਸ 'ਚ ਕੋਈ ਨਾ ਕੋਈ ਬੰਦਾ ਇੱਕ ਲਾ ਦਿਆਂਗੇ ਓਨਲੀ ਫॉर ਟ੍ਰੇਡਰਸ।
Right right thank you.
ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਸੰਪਰਕ ਪ੍ਰੋਗਰਾਮ ਜਿਹੜਾ ਪੰਜਾਬ 'ਚ ਪਬਲਿਕ ਨਾਲ ਤਾਲਮੇਲ ਪੁਲਿਸ ਦਾ, ਉਹਨੂੰ ਵਧਾਇਆ ਜਾਵੇ। ਉਹਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਸਾਰੇ ਵਪਾਰ ਮੰਡਲ ਤੇ ਸਾਰੀਆਂ ਮੇਨ ਐਸੋਸੀਏਸ਼ਨਸ ਨਾਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਜਿਹੜੀ ਚਰਚਾ ਦੇ ਵਿਸ਼ਾ ਸੀਗੇ, ਉਹ ਸੀਗਾ ਕਿ ਮੇਨਲੀ ਟ੍ਰੈਫਿਕ, ਪਾਰਕਿੰਗ ਤੇ ਓਵਰਆਲ ਜਿਹੜਾ ਸਿਕਿਉਰਿਟੀ ਸਿਨੈਰੀਓ, ਜਿਸ 'ਚ ਕਾਫੀ ਅ, ਪੁਲਿਸ ਦੇ ਜਿਹੜੇ ਲੇਟੈਸਟ ਵਿਜ਼ੀਬਿਲਟੀ ਹੈ ਵਧੀ ਹੈ, ਉਹਦੇ ਬਾਰੇ ਵੀ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਔਰ ਕੁਝ ਸੁਝਾਅ ਸੀਗੇ ਨਵੀਆਂ ਪਾਰਕਿੰਗਸ ਦੇ, ਵਨ ਵੇ ਟ੍ਰੈਫਿਕ ਦੇ, ਉਹਨਾਂ ਤੇ ਬੜੀ ਅ, ਲੰਬੀ ਚੌੜੀ ਚਰਚਾ ਹੋਈ ਹੈ ਔਰ ਅਸੀਂ ਇਹ ਡਿਸੀਜਨ ਲਿਆ ਕਿ ਦੋ ਫੋਰਮ ਜਿਹੜੇ ਨੇ, ਇੱਕ ਸਿਵਲ ਲਾਈਨ ਏਰੀਆ ਦਾ, ਇੱਕ ਵਾਲਡ ਸਿਟੀ ਦਾ, ਉਹ ਜਿਹੜਾ ਟ੍ਰੇਡਰਸ ਦੇ ਨਾਲ ਉਹਦੇ ਅਲੱਗ ਦੋ ਫੋਰਮ ਬਣਾਏ ਜਾਣਗੇ, ਜੋ ਕਿ ਡਿਮਾਂਡ ਸੀ। ਔਰ ਇਸ ਤੋਂ ਇਲਾਵਾ ਰੈਗੂਲਰਲੀ ਇਹ ਮੀਟਿੰਗਸ ਜਿਹੜੀਆਂ ਚੱਲਣਗੀਆਂ, ਇੱਕ ਮਹੀਨਾ ਸੰਪਰਕ ਪ੍ਰੋਗਰਾਮ ਦਾ ਹੈਗਾ, ਜਿਸ 'ਚ ਇੱਕ ਗਜ਼ਟਿਡ ਅਫਸਰ ਐਟਲੀਸਟ ਇੱਕ ਮਹੀਨੇ 'ਚ ਦੋ ਮੀਟਿੰਗਾਂ ਜ਼ਰੂਰ, ਅ, ਇੱਕ ਹਫਤੇ 'ਚ ਦੋ ਮੀਟਿੰਗਾਂ ਜ਼ਰੂਰ ਕਰੇਗਾ। ਔਰ ਨੀਚੇ ਲੈਵਲ ਤੇ ਮੁਹੱਲਾ ਕਮੇਟੀ, ਵਾਰਡ ਕਮੇਟੀਆਂ ਵੀ ਬਣਾਈਆਂ ਗਈਆਂ, ਜਿਸ 'ਚ ਐਸਐਚਓ ਸਾਹਿਬਾਨ ਤੇ ਜਿਹੜੇ ਡੀਐਸਪੀਜ਼ ਨੇ, ਉਹ ਸਾਰਿਆਂ ਨੂੰ ਅਸੀਂ ਏਰੀਆ ਵੰਡ ਕੇ ਔਰ ਆਪਣੇ ਥਾਣੇ ਦੇ ਏਰੀਆ ਦੇ ਵਿੱਚ ਵੀ ਲੋਕਾਂ ਦੇ ਨਾਲ ਸੰਪਰਕ ਕਰਨਗੇ, ਸੋ that drugs ਤੇ ਸਟਰੀਟ ਕ੍ਰਾਈਮ ਨੂੰ ਅਸੀਂ ਹੋਰ ਵੀ ਮਜ਼ਬੂਤੀ ਨਾਲ ਪਬਲਿਕ ਦੀ ਕੋਆਪਰੇਸ਼ਨ ਨਾਲ ਇਹਨੂੰ ਠੱਲ ਪਾ ਸਕੀਏ।
ਸਰ, ਮੀਟਿੰਗਸ ਚੱਲਦੀਆਂ, ਸਾਡੇ ਨਾਲ ਵੀ ਸਰ ਮੀਟਿੰਗ ਕੀਤੀ ਸੀ ਹਰਪਾਲ ਹੋਣਾ ਨੇ, but nothing has been implemented so far.
ਕਾਹਦੇ ਬਾਰੇ ਜੀ?
ਟ੍ਰੈਫਿਕ ਨੂੰ ਲੈ ਕੇ ਇਹਨਾਂ ਨੇ ਟ੍ਰੈਫਿਕ ਨੂੰ ਲੈ ਕੇ ਹੀ ਔਰ ਸਾਡੇ ਕੋਲ ਕਾਫੀ ਇਨਪੁਟਸ ਜਿਹੜੀਆਂ ਲਈਆਂ ਸੀ ਉਹਨਾਂ ਨੇ।
ਹਾਂਜੀ, ਕੋਈ ਨਹੀਂ, ਮੇਰੇ ਖਿਆਲ ਹੁਣ ਤਾਂ ਕਾਫੀ ਅਸੀਂ ਫੋਰਸ ਵੀ ਦਿੱਤੀ ਹੈ ਜੀ ਉਹਦੇ 'ਚ, ਤੁਹਾਨੂੰ ਹੁਣ ਦਿਖੇਗਾ ਹੀ, ਉਹਦਾ ਚੇਂਜਸ ਵੀ ਕਾਫੀ ਕੀਤੀਆਂ ਕਿ ਰੋਸਟਰ ਕਿੱਦਾਂ ਬਣੇਗਾ, ਸਾਰਾ ਉਹ I think ਤੁਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਉਹ ਦੇਖੋਗੇ ਫਰਕ ਜੀ।
ਜੀ। ਪਹਿਲਾਂ ਅਵੇਅਰਨੈਸ ਕੈਂਪੇਨ ਹੋਏਗੀ ਜਾਂ ਕਿ ਸਿੱਧਾ ਹੀ ਸਟ੍ਰਿਕਟ?
ਨਹੀਂ, ਅਵੇਅਰਨੈਸ ਵੀ ਕਰਨੀ ਹੈ ਜੀ। ਟ੍ਰੈਫਿਕ ਰੈਗੂਲੇਸ਼ਨ ਨੂੰ ਮੇਨ ਪ੍ਰਾਇੋਰਟੀ ਦੇ ਰਹੇ ਹਾਂ ਆਪਾਂ, more than violation, so that ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਣ। ਔਰ ਕਈ ਦਿੱਕਤਾਂ ਹੈਗੀਆਂ, ਐਨਕਰੋਚਮੈਂਟ ਹੈ, ਉਹ ਕਾਰਪੋਰੇਸ਼ਨ ਨਾਲ ਸਾਡਾ ਡਿਸਕਸ਼ਨ ਹੋਇਆ, ਸੀਸੀਟੀਵੀ ਕੈਮਰੇ ਲਵਾ ਰਹੇ ਹਾਂ ਔਰ ਸਟਰੀਟ ਲਾਈਟਸ ਦਾ ਵੀ ਸਾਰੀ ਲਿਸਟ ਉਹਨਾਂ ਨੂੰ ਦਿੱਤੀ ਹੈ ਜਿਹੜੀਆਂ ਖਰਾਬ ਨੇ ਤੇ ਨਵੀਆਂ ਲਵਾਉਣਾ ਚਾਹੁੰਦੇ ਆ, ਕਿਉਂਕਿ ਹਨੇਰੇ ਦਾ ਵੀ ਕ੍ਰਾਈਮ ਨਾਲ ਤੇ ਟ੍ਰੈਫਿਕ ਨਾਲ ਸਿੱਧਾ ਇੱਕ ਸ- ਅ, ਤਾਲਮੇਲ, ਅ, ਮਤਲਬ ਉਹਦਾ ਇਫੈਕਟ ਆਉਂਦਾ।
ਜੀ ਜੀ।